ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਐਸਸੀ ਮੰਗਲਿਕ ਹੈ ਜੀ। ਜਨਮ ਨੱਬੇ ਦਾ ਹੈ। ਕੱਦ ਪੰਜ ਫੁੱਟ ਤਿੰਨ ਇੰਚ ਹੈ। ਸਟੱਡੀ ਇਹਨਾਂ ਨੇ ਪਲੱਸ ਟੂ ਕੀਤੀ ਹੈ। Computer hardware and software plus N T T plus teaching work। Homely girl ਹੈ ਜੀ। ਫਾਦਰ ਰਿਟਾਇਰਡ ਗਵਰਨਮੈਂਟ EMPLOYEE ਨੇ, ਮਦਰ ਹਾਊਸਵਾਈਫ ਹੈ। ਦੋ ਬ੍ਰਦਰ ਨੇ ਜੀ, ਇੱਕ assistant manager in P N B bank ਵਿੱਚ, ਇੱਕ ਦਾ ਆਪਣਾ ਬਿਜ਼ਨਸ ਹੈ ਜੀ ਲਾਈਟ ਐਂਡ ਸਾਊਂਡ the. Area ਇਹਨਾਂ ਦਾ ਜਲੰਧਰ ਕੈਂਟ ਹੈ। ਇਹਨਾਂ ਨੂੰ ਜੀ ਐਸਸੀ ਮੰਗਲਿਕ ਲੜਕਾ ਚਾਹੀਦਾ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ। ਪੜ੍ਹਾਈ ਪਲੱਸ ਟੂ, ਆਈਟੀਆਈ ਇਲੈਕਟ੍ਰੀਸ਼ੀਅਨ ਨੇ। ਪਿਤਾ ਲੱਕੜ ਦਾ ਕੰਮ ਕਰਦੇ ਨੇ। ਜਨਮ ਮਾਰਚ ਉੱਨੀ ਸੌ ਅਠਾਨਵੇਂ ਦਾ। ਮਾਤਾ ਜੀ ਨਹੀਂ ਹਨ। ਭਰਾ ਦੋ ਅਨਮੈਰਿਡ ਨੇ ਜੀ। ਕੱਦ ਕੱਦ ਪੰਜ ਫੁੱਟ ਅੱਠ ਇੰਚ ਹੈ। ਕਾਸਟ ਰਾਮਗੜੀਆ, ਗੋਤ ਮਠਾਰੂ, ਕੰਮ ਇਹਨਾਂ ਦਾ ਇਲੈਕਟ੍ਰੀਸ਼ੀਅਨ ਨੇ। ਰਿਸ਼ਤਾ ਇਹਨਾਂ ਨੂੰ ਚਾਹੀਦਾ ਹੈ ਜੀ, ਕੁੜੀ ਅੰਮ੍ਰਿਤਧਾਰੀ ਨਿਤਨੇਮੀ ਹੋਵੇ, ਆਪ ਵੀ ਅੰਮ੍ਰਿਤਧਾਰੀ ਨਿਤਨੇਮੀ ਹਨ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸੰਧੂ, ਉਮਰ ਬੱਤੀ ਸਾਲ, ਪੜ੍ਹਾਈ ਬਾਰਾਂ ਪਾਸ ਹੈ। ਕਾਸਟ ਜੱਟ ਸਿੱਖ ਹੈ ਜੀ। ਅੰਮ੍ਰਿਤਧਾਰੀ ਹੈ ਬੇਟਾ। ਕੱਦ ਪੰਜ ਫੁੱਟ ਛੇ ਇੰਚ ਹੈ। ਨੈਵਰ ਨੈਵਰ ਮੈਰਿਡ ਹੈ ਜੀ। ਯੂਰਪ ਵਿੱਚ ਰਹਿ ਰਿਹਾ ਬੇਟਾ। ਐਲੂਮੀਨੀਅਮ ਇੰਡਸਟਰੀ ਵਰਕਰ ਹੈ ਜੀ। ਸੈਲਰੀ ਅੱਸੀ ਹਜ਼ਾਰ ਰੁਪਇਆ। ਏਰੀਆ ਫਿਰੋਜ਼ਪੁਰ ਹੈ ਜੀ। ਜ਼ਮੀਨ ਇਹਨਾਂ ਕੋਲ ਇੱਕ ਕਿੱਲਾ ਹੈ ਜੀ, ਐਗਰੀਕਲਚਰ ਲੈਂਡ। ਫੈਮਿਲੀ ਵਿੱਚ ਫਾਦਰ ਹੈ, ਮਦਰ ਹੈ, ਤਿੰਨ ਸਿਸਟਰ ਹੈ ਜੀ, ਦੋ ਬ੍ਰਦਰ ਨੇ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ ਅੰਮ੍ਰਿਤਧਾਰੀ ਗੁਰਸਿੱਖ ਲੜਕੀ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਸੋਲਾਂ ਸੱਤ ਦੋ ਹਜ਼ਾਰ ਤਿੰਨ ਦਾ, ਕਾਸਟ ਖੰਗੂਰਾ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ। Father and mother visitor visa ਲੱਗਿਆ ਹੋਇਆ ਜੀ ਉਹਨਾਂ ਦਾ। ਵਰਕ ਪਰਮਿਟ ਹੈ ਜੀ ਕੈਨੇਡਾ ਵਿੱਚ, ਗੁੱਡ ਜੋਬ ਹੈ। ਇੱਕ ਬ੍ਰਦਰ ਅਨਮੈਰਿਡ ਹੈ। ਇਹਨਾਂ ਦਾ ਡਿਸਪੈਚ ਦਾ ਵਰਕ ਹੈ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ ਬੈਨੀਪਾਲ, ਕਾਸਟ ਜੱਟ ਸਿੱਖ ਹੈ ਜੀ। ਡੇਟ ਆਫ ਬਰਥ ਉੱਨੀ ਸੌ ਚੁਰਾਸੀ। ਬੀਏ ਕੀਤੀ ਜੀ ਇਹਨਾਂ ਨੇ। ਇਹਨਾਂ ਦਾ ਡਿਵੋਰਸ ਹੋਇਆ ਪਿਆ ਹੈ ਜੀ। ਬੱਚਾ ਕੋਈ ਨਹੀਂ ਹੈ ਜੀ। ਕੈਨੇਡਾ ਪੀਆਰ ਹੈ। ਫਾਦਰ ਨਹੀਂ ਹਨ ਜੀ ਇਹਨਾਂ ਦੇ। ਇਹਨਾਂ ਦਾ WhatsApp number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਗੁਰਸਿੱਖ ਜੱਟ ਬੁਆਏ ਹੈ ਜੀ। ਜਨਮ ਉੱਨੀ ਸੌ ਛਿਆਨਵੇਂ ਦਾ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਐਮਏ ਕੀਤੀ ਹੈ। ਕੱਲਾ ਮੁੰਡਾ ਹੈ ਜੀ। ਇੱਕ ਭੈਣ ਵਿਆਹੀ ਹੋਈ ਹੈ ਇਹਨਾਂ ਦੀ। ਮਦਰ ਹਾਊਸਵਾਈਫ ਨੇ, ਫਾਦਰ ਐਗਰੀਕਲਚਰ ਨੇ।
ਫੋਰ ਸ਼ਾਪਸ ਹੈ ਜੀ ਇਹਨਾਂ ਦੀਆਂ। ਲੜਕਾ ਦੁਬਈ ਵਿੱਚ ਜੋਬ ਕਰਦਾ ਹੈ ਜੀ ਲਾਸਟ ਫੋਰ ਇਅਰਸ ਤੋਂ। ਸੀਟਿੰਗ ਜੋਬ ਹੈ ਜੀ। ਸੈਲਰੀ ਇੱਕ ਲੱਖ ਪਰ ਮੰਥ ਹੈ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਤੋਂ ਹੋਵੇ, ਬੀਏ ਪਾਸ ਹੋਵੇ, ਕੱਦ ਕੁੜੀ ਦਾ ਪੰਜ ਫੁੱਟ ਚਾਰ ਇੰਚ ਹੋਵੇ। ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ, ਜਲਦੀ ਵਿਆਹ ਕਰਨਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਜ ਬੱਤੀ ਸਾਲ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਕਾਮ ਕੀਤੀ ਹੈ ਜੀ। ਕਾਸਟ ਖੱਤਰੀ ਹੈ। ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਮਦਰ ਮੈਰਿਜ ਦੇ ਬਾਅਦ ਕੈਨੇਡਾ ਜਾ ਰਹੇ ਹਨ। ਲੜਕੇ ਦਾ ਵਧੀਆ ਕਾਰੋਬਾਰ ਹੈ ਜੀ, ਵੈਲ ਸੈਟਲਡ ਲੜਕਾ ਹੈ। ਇਹਨਾਂ ਨੇ ਸ਼ਾਦੀ ਜਲਦੀ ਕਰਨੀ ਹੈ ਜੀ, ਸਿੰਪਲ ਮੈਰਿਜ ਕਰਨੀ ਹੈ। ਇਹਨਾਂ ਨੂੰ ਲੜਕੀ ਸਿੰਪਲ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਫਾਦਰ ਗਵਰਨਮੈਂਟ ਜੋਬ ਹੈ ਜੀ, ਮਦਰ ਹਾਊਸਵਾਈਫ ਹੈ, ਇੱਕ ਸਿਸਟਰ ਹੈ ਜੀ, ਮੈਰਿਡ ਹੈ, ਕੈਨੇਡਾ ਪੀਆਰ ਹੈ। ਸਟੱਡੀ ਜੀ ਐਨ ਐਮ ਨਰਸਿੰਗ ਕੀਤੀ ਜੀ, ਉਮਰ ਇਕੱਤੀ ਸਾਲ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ, ਚਾਹੇ ਗਰੀਬ ਪਰਿਵਾਰ ਤੋਂ ਹੋਵੇ, ਚਾਹੇ ਉਸਨੇ ਪਲੱਸ ਟੂ ਕੀਤੀ ਹੋਵੇ ਜੀ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਸ ਸੀ, ਬੀ ਸੀ ਨੂੰ ਛੱਡ ਕੇ ਜੀ ਕੋਈ ਵੀ ਕਾਸਟ ਹੋਵੇ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਏਰੀਆ ਤਰਨਤਾਰਨ ਹੈ ਜੀ, ਉਮਰ ਤੀਹ ਸਾਲ ਹੈ, ਕਾਸਟ ਰਾਮਗੜ੍ਹੀਆ ਸਿੱਖ ਹੈ ਜੀ, ਹਾਈਟ ਛੇ ਫੁੱਟ ਇੱਕ ਇੰਚ ਹੈ। ਪੜ੍ਹਾਈ ਇਹਨਾਂ ਨੇ ਐਮਐਸਸੀ ਕੀਤੀ ਜੀ। ਕੰਮ ਇਹਨਾਂ ਦਾ ਜੀ ਗਵਰਨਮੈਂਟ ਜੋਬ ਹੈ ਜੀ, ਫੂਡ ਇੰਸਪੈਕਟਰ ਨੇ ਜੀ। ਮੁੰਡਾ ਸਰਦਾਰ ਹੈ, ਪੱਗ ਬੰਨ੍ਹਦਾ ਹੈ ਜੀ। ਪੰਜ ਏਕੜ ਜ਼ਮੀਨ ਹੈ ਜੀ ਇਹਨਾਂ ਕੋਲ, ਇੱਕ ਛੋਟੀ ਭੈਣ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਵਧੀਆ ਖਾਨਦਾਨ ਦੀ, ਕਿਸੇ ਚੰਗੇ ਡਿਪਾਰਟਮੈਂਟ ਵਿੱਚ ਗਵਰਨਮੈਂਟ ਜੋਬ ਹੋਵੇ ਜੀ, ਸੋਹਣੀ ਸੁਨੱਖੀ, ਹਾਈਟ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ ਜੀ, ਕਾਸਟ ਰਾਮਗੜ੍ਹੀਆ ਸਿੱਖ ਜਾਂ ਜੱਟ ਸਿੱਖ ਹੋਣ, ਏਰੀਆ ਅੰਮ੍ਰਿਤਸਰ, ਤਰਨਤਾਰਨ ਸਾਹਿਬ ਜਾਂ ਫਿਰੋਜ਼ਪੁਰ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਕੌਰ, ਜਨਮ ਹੈ ਜੀ ਚੌਦਾਂ ਸੱਤ ਉੱਨੀ ਸੌ ਸਤਾਨਵੇਂ ਦਾ, ਹਾਈਟ ਪੰਜ ਫੁੱਟ ਹੈ ਜੀ। ਏਰੀਆ ਇਹਨਾਂ ਦਾ ਜਲਾਲਾਬਾਦ ਹੈ, ਡਿਸਟ੍ਰਿਕਟ ਫਾਜ਼ਿਲਕਾ। ਮੰਗਲਿਕ ਨਹੀਂ ਹੈ ਜੀ, ਕੰਪਲੈਕਸ਼ਨ ਫੇਅਰ ਹੈ। ਸਟੱਡੀ ਇਹਨਾਂ ਨੇ ਬੀਐਸਸੀ ਨਰਸਿੰਗ ਕੀਤੀ ਹੈ ਜੀ। ਜੋਬ ਕਰਦੇ ਨੇ as a staff nurse in Chandigarh. Income good package ਹੈ ਜੀ। ਕਾਸਟ ਅਰੋੜਾ ਸਿੱਖ ਪਰੂਥੀ ਨੇ। ਸਿਬਲਿੰਗ ਜੀ, ਵਨ ਬ੍ਰਦਰ ਹੈ ਜੀ, ਮੈਰਿਡ ਹੈ। ਫਾਦਰ ਸੈਲਫ ਬਿਜ਼ਨਸਮੈਨ ਹੈ ਜੀ, ਮਦਰ ਹਾਊਸਵਾਈਫ ਹੈ। ਲੜਕਾ ਇਹਨਾਂ ਨੂੰ ਚਾਹੀਦਾ ਹੈ ਜੀ ਚੰਡੀਗੜ੍ਹ ਦਾ ਹੋਵੇ, ਜੋਬ ਕਰਦਾ ਹੋਵੇ, ਗਵਰਨਮੈਂਟ ਜੋਬ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ। ਨੇਮ ਸਿੰਘ ਮੋਂਗਾ, ਮੈਰਿਡ ਨਹੀਂ ਹਨ ਜੀ। ਡੇਟ ਆਫ ਬਰਥ ਤੇਈ ਅੱਠ ਉੱਨੀ ਸੌ ਛਿਆਸੀ ਹੈ ਜੀ। ਟਾਈਮ ਐਂਡ ਬਰਥ ਹੈ ਜੀ ਸੱਤ ਪੰਦਰਾਂ ਪੀ ਐਮ। ਏਰੀਆ ਮਲੋਟ ਹੈ ਜੀ। ਮੰਗਲੀਕ ਨਹੀਂ ਹੈ। ਹਾਈਟ ਹੈ ਪੰਜ ਫੁੱਟ ਛੇ ਇੰਚ, ਕਾਸਟ ਸਿੱਖ ਅਰੋੜਾ। ਇਹਨਾਂ ਨੇ ਬੀਏ ਕੀਤੀ ਹੈ ਜੀ ਫਰੋਮ ਇੰਡੀਆ ਤੋਂ ਐਂਡ ਡਿਪਲੋਮਾ ਫਰੋਮ ਆਸਟ੍ਰੇਲੀਆ ਤੋਂ ਕੀਤਾ ਹੈ ਜੀ। ਕੰਮ ਇਹਨਾਂ ਦਾ ਟਰਾਂਸਪੋਰਟੇਸ਼ਨ ਦਾ ਹੈ ਜੀ ਆਸਟ੍ਰੇਲੀਆ ਵਿੱਚ। ਪੈਕੇਜ ਇਹਨਾਂ ਦਾ ਨੱਬੇ ਹਜ਼ਾਰ ਡਾਲਰ ਹੈ ਜੀ।
ਭਰਾ ਕੋਈ ਨਹੀਂ ਹੈ ਜੀ, ਦੋ ਭੈਣਾਂ ਨੇ ਜੀ, ਦੋਨੋਂ ਮੈਰਿਡ ਨੇ। ਫਾਦਰ ਦਾ ਬਿਜ਼ਨਸ ਹੈ ਜੀ, ਆਇਰਨ ਮਰਚੈਂਟ ਨੇ। ਮਦਰ ਹਾਊਸਵਾਈਫ ਹੈ ਜੀ, ਇਹਨਾਂ ਦੀ ਆਪਣੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਨਾਈਸ ਹੋਵੇ ਜੀ, who respect elders, know how to cook, supportive ਹੋਵੇ ਜੀ, ਬੈਚਲਰ ਡਿਗਰੀ ਮਿਨੀਮਮ ਕੀਤੀ ਹੋਵੇ, ਕੁੰਡਲੀ ਮੈਚਿੰਗ ਨੋਟ ਰਿਕੁਆਇਰਡ। ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਆਸਟ੍ਰੇਲੀਆ ਦੀ ਹੀ ਚਾਹੀਦੀ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਭੁੱਲਰ ਹੈ, ਹਾਈਟ ਛੇ ਫੁੱਟ ਹੈ ਜੀ, ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ, ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਨਾਮ ਸਿੰਘ, ਏਰੀਆ ਬਠਿੰਡਾ ਹੈ ਜੀ, ਪੜ੍ਹਾਈ ਐਮਟੈਕ ਕੀਤੀ ਇਹਨਾਂ ਨੇ। ਇੱਕ ਭੈਣ ਹੈ ਜੀ ਆਸਟ੍ਰੇਲੀਆ, ਮੈਰਿਡ ਹੈ ਜੀ, ਭਰਾ ਇੱਕ ਮੈਰਿਡ ਹੈ, ਕੱਦ ਪੰਜ ਫੁੱਟ ਅੱਠ ਇੰਚ ਹੈ ਜੀ, ਕਾਸਟ ਜੱਟ ਸਿੱਖ ਹੈ, ਗੋਤ ਢਿੱਲੋਂ, ਵੈਸ਼ਨੋ ਪਰਿਵਾਰ ਹੈ ਜੀ। ਜੋਬ ਕਰਦੇ ਨੇ ਜੀ ਸਰਕਾਰੀ ਸਕੂਲ ਵਿੱਚ, ਕੰਟਰੈਕਟ ਬੇਸ ਤੇ ਟੀਚਰ ਦੀ ਜੋਬ ਹੈ ਜੀ। ਉਮਰ ਉੱਨੀ ਸੌ ਬਾਨਵੇਂ, ਜ਼ਮੀਨ ਬਾਰਾਂ ਕਿੱਲੇ ਹੈ ਜੀ, ਛੇ ਕਿੱਲੇ ਇੱਕ ਭਰਾ ਨੂੰ। ਮਾਤਾ ਜੀ ਬਿਜਲੀ ਬੋਰਡ ਵਿੱਚੋਂ ਪੈਨਸ਼ਨਰ ਹਨ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਨਰਮ ਪਰਿਵਾਰ ਤੋਂ ਹੋਵੇ। ਪੰਜਾਬ ਦੇ ਹੀ ਲੜਕੇ ਦੇਖ ਰਹੇ ਹਨ ਜੀ, ਸਿਰਫ ਪੰਜਾਬ ਵਾਲੇ ਹੀ ਸੰਪਰਕ ਕਰਨ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਮੰਗਲਿਕ ਵਰਮਾ, ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜਨਮ ਅੱਠ ਨੌ ਉੱਨੀ ਸੌ ਪਚਾਨਵੇਂ, ਏਰੀਆ ਹੁਸ਼ਿਆਰਪੁਰ ਹੈ ਜੀ, ਕੱਦ ਪੰਜ ਫੁੱਟ ਸੱਤ ਇੰਚ ਹੈ, ਡਾਈਟ ਬਹੁਤ ਹੈ ਜੀ, ਰਿਲੀਜੀਅਨ ਹਿੰਦੂ ਹੈ, ਦੁਬਈ ਵਿੱਚ ਰਹਿ ਰਹੇ ਨੇ ਜੀ, ਯੂਨਾਈਟਿਡ ਅਰਬ ਅਰਬ ਇਮੀਰੇਟਸ ਸਿਟੀਜ਼ਨ। ਪੜ੍ਹਾਈ ਬੀ ਸੀ ਏ ਜੀ, ਪ੍ਰਾਈਵੇਟ ਜੋਬ ਕਰਦੇ ਨੇ ਅਕਾਊਂਟੈਂਟ ਦੀ, ਇਨਕਮ ਇੱਕ ਲੱਖ ਇੰਡੀਅਨ ਰੁਪੀ ਹੈ। ਫਾਦਰ ਰਿਟਾਇਰਡ ਐਨ ਆਰ ਆਈ ਹੈ ਜੀ, ਮਦਰ ਹਾਊਸਵਾਈਫ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਇਹਨਾਂ ਨੂੰ WhatsApp ਕਾਲ ਹੀ ਕਰਨਾ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜਨਮ ਦੋ ਹਜ਼ਾਰ ਦੋ ਦਾ, ਸਟੱਡੀ ਬੀਐਸਸੀ ਨਰਸਿੰਗ ਕੀਤੀ ਜੀ, ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ, ਜੱਟ ਸਿੱਖ ਫੈਮਿਲੀ ਹੈ, ਏਰੀਆ ਹੁਸ਼ਿਆਰਪੁਰ ਹੈ ਜੀ। ਕੰਟੈਕਟ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, U K N R I British citizen, Amritdhari ਗੁਰਸਿੱਖ ਬੇਟਾ ਹੈ ਜੀ, ਵੈਜੀਟੇਰੀਅਨ ਹੈ, ਏਰੀਆ ਰੋਪੜ ਹੈ ਜੀ। ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਹਾਊਸ ਇਹਨਾਂ ਦਾ ਆਪਣਾ ਐਂਡ ਇੱਕ ਕਿਲਾ ਹੈ ਜੀ ਇਹਨਾਂ ਕੋਲ। ਏਜ ਇਹਨਾਂ ਦੀ ਅਠਤਾਲੀ ਹੈ ਜੀ, ਹਾਈਟ ਪੰਜ ਫੁੱਟ ਛੇ ਇੰਚ ਹੈ, M A Sikh religion study ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ। Living alone in U K। Parents ਨਹੀਂ ਹਨ ਜੀ। ਇੱਕ ਬ੍ਰਦਰ, ਇੱਕ ਸਿਸਟਰ ਹੈ ਜੀ ਇੰਡੀਆ ਵਿੱਚ, ਇੱਕ ਸਿਸਟਰ ਇਨ ਸਪੇਨ ਵਿੱਚ ਹੈ ਜੀ, ਵਰਕਿੰਗ ਇਨ ਵੇਅਰ ਹਾਊਸ। ਇਹਨਾਂ ਨੂੰ ਲੋੜ ਹੈ ਜੀ Sikh female, any caste, in U K। ਲੜਕੀ ਦੀ ਏਜ ਪੱਚੀ ਤੋਂ ਚਾਲੀ ਸਾਲ ਤੱਕ ਹੋਵੇ ਜੀ। ਜੀ ਇਹਨਾਂ ਨੂੰ ਸਿੱਖ ਫੀਮੇਲ ਅਨਮੈਰਿਡ ਜਾਂ ਡਿਵੋਰਸੀ ਹੋਵੇ ਕੋਈ, any caste, any visa in U K ਲੜਕੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਅੰਮ੍ਰਿਤਧਾਰੀ ਲੜਕੀ ਨੂੰ ਪਹਿਲ ਦਿੰਦੇ ਹਨ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਰਵਿਦਾਸੀਆ ਸਿੱਖ ਬੁਆਏ ਹੈ ਜੀ, ਫਰੋਮ ਅੰਮ੍ਰਿਤਸਰ। ਨੇਮ ਸਿੰਘ ਨਾਫਰੀਆ। ਜਨਮ ਪੱਚੀ ਜੁਲਾਈ ਉੱਨੀ ਸੌ ਚੁਰਾਨਵੇਂ। ਹਾਈਟ ਪੰਜ ਫੁੱਟ ਪੰਜ ਇੰਚ ਹੈ, ਕਲਰ ਫੇਅਰ। ਪੜ੍ਹਾਈ ਇਹਨਾਂ ਨੇ BTech C S P G D C A, on work permit in Kitchener, Ontario, Canada, in I T field as software engineer in a American company Kicklam, applied for P R। ਗੋਤ ਇਹਨਾਂ ਦੀ ਨੈਫਰੀਆ ਜੀ and Mud। Father and mother retired from government jobs ਹੈ ਜੀ। ਸਿਸਟਰ ਇੱਕ ਮੈਰਿਡ ਹੈ, ਇਨ ਕੈਨੇਡਾ, ਸਿਟੀਜ਼ਨ ਹੈ ਜੀ। ਇਹਨਾਂ ਨੂੰ ਬਿਊਟੀਫੁਲ ਗਰਲ ਚਾਹੀਦੀ ਹੈ ਜੀ, ਪੀਆਰ ਇਨ ਕੈਨੇਡਾ ਹੋਵੇ, working in I T field ਔਰ ਬੀਐਸਸੀ ਨਰਸਿੰਗ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਛੱਬੀ ਸਾਲ, ਕੱਦ ਪੰਜ ਫੁੱਟ ਸੱਤ ਇੰਚ ਹੈ, ਸਕਿਨ ਕਲਰ ਫੇਅਰ ਹੈ। First visit in U K on study visa ਦੋ ਹਜ਼ਾਰ ਉੱਨੀ, ਵਰਕ ਪਰਮਿਟ ਹੈ ਜੀ, ਵਰਕ ਪਰਮਿਟ ਤੇ ਹੈ। Work as a assistant doctor to fix appointment dispensary। U K London ਵਿੱਚ ਰਹਿ ਰਹੇ ਨੇ ਜੀ। ਕਾਸਟ ਜੱਟ ਸਿੱਖ ਹੈ, ਸਰਨੇਮ ਬਾਜਵਾ। ਫਾਦਰ ਏਐਸਆਈ ਇਨ ਪੰਜਾਬ ਪੁਲਿਸ ਵਿੱਚ ਨੇ ਜੀ। ਮਦਰ ਹਾਊਸ ਹਾਊਸਵਾਈਫ ਹੈ। ਐਲਡਰ ਬ੍ਰਦਰ ਇੰਜੀਨੀਅਰ ਹੈ ਜੀ, ਮਰਚੈਂਟ ਨੇਵੀ ਵਿੱਚ, ਮੈਰਿਡ ਨੇ ਉਹ। ਇਹਨਾਂ ਨੂੰ ਕੁੜੀ ਯੂਕੇ ਵਿੱਚ ਚਾਹੀਦੀ ਹੈ ਜੀ, ਯੂਕੇ ਵਿੱਚ ਹੋਵੇ। ਇੰਡੀਆ ਤੋਂ ਹੈ ਤਾਂ ਜੀ ਬੀਐਸ ਨਰਸਿੰਗ, ਬੀਐਸਸੀ ਨਰਸਿੰਗ ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ ਤੇਈ ਅੱਠ ਨੱਬੇ ਦਾ। ਪੜ੍ਹਾਈ ਇਹਨਾਂ ਨੇ ਬੀਟੈਕ, ਐਮਬੀਏ ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜਨਮ ਹੈ ਜੀ ਅੱਠ ਗਿਆਰਾਂ ਉੱਨੀ ਸੌ ਛਿਆਸੀ, ਟਾਈਮ ਹੈ ਜੀ ਸੱਤ ਸਾਢੇ ਸੱਤ ਦੇ ਵਿਚਕਾਰ। ਦਿੱਲੀ ਹੈ ਜੀ ਏਰੀਆ ਇਹਨਾਂ ਦਾ। ਹਾਈਟ ਪੰਜ ਫੁੱਟ ਦੋ ਇੰਚ ਹੈ ਜੀ। ਕਾਸਟ ਰਾਮਗੜ੍ਹੀਆ ਧੀਮਾਨ। ਗੋਤ ਇਹਨਾਂ ਦੀ ਚਨਾ। ਮੰਗਲਿਕ ਨਹੀਂ ਹੈ ਜੀ। ਸਟੱਡੀ ਇਹਨਾਂ ਨੇ ਕੀਤੀ ਹੈ ਜੀ BCom specialize finance from Delhi University, M B A human resources, ਇੱਕ ਸਾਲ I T diploma holder, ਪ੍ਰੋਫੈਸ਼ਨ ਹੈ ਜੀ working as a admin H R in corporate firms। Package ਸੱਤ ਲੱਖ ਦਾ ਹੈ ਜੀ। ਮਦਰ ਹੋਮ ਮੇਕਰ ਹੈ, ਫਾਦਰ ਪਾਸਡ ਅਵੇ। ਬ੍ਰਦਰ ਇੱਕ ਮੈਰਿਡ ਹੈ ਜੀ ਗਾਜ਼ੀਆਬਾਦ। ਰਿਕੁਆਇਰਮੈਂਟ ਹੈ ਜੀ ਦਿੱਲੀ, ਨੋਇਡਾ and Gurgaon. N R I ਹੈ ਜੀ ਤੇ Canada, Australia and Germany P R holder he contact ਕਰਨ ਜੀ ਇਹਨਾਂ ਨੂੰ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਜਨਮ ਉੱਨੀ ਸੌ ਪਚਾਨਵੇਂ ਦਾ ਹੈ, ਹਾਈਟ ਛੇ ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ ਬੀਕਾਮ ਹੈ ਜੀ from India, associate degree in business from Canada। Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੇ ਇਹਨਾਂ ਨੂੰ। ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਵਰਕ ਸਿਟੀਜ਼ਨ ਹੋਵੇ ਜੀ। ਬੀਸੀ ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਇੱਕ ਪੰਜ ਉੱਨੀ ਸੌ ਤਰਾਨਵੇਂ, ਆਸਟ੍ਰੇਲੀਅਨ ਸਿਟੀਜ਼ਨ ਹੈ ਜੀ। ਏਰੀਆ ਇਹਨਾਂ ਦਾ ਜਲੰਧਰ ਹੈ। ਕਾਸਟ ਲੁਬਾਣਾ ਸਿੱਖ ਹੈ। ਹਾਈਟ ਪੰਜ ਫੁੱਟ ਗਿਆਰਾਂ ਇੰਚ ਹੈ। ਕੁਆਲੀਫਿਕੇਸ਼ਨ ਇਹਨਾਂ ਦੀ M B A, Master of Professional Accounting ਹੈ ਜੀ। ਜੋਬ ਕਰਦੇ ਨੇ ਜੀ Australia public service government sector। Brother ਇੱਕ ਹੈ ਜੀ, ਇੱਕ ਬ੍ਰਦਰ ਮੈਰਿਡ ਹੈ ਜੀ, live in Canada, father passed away, mother live in Canada। Sister ਇਹਨਾਂ ਦੀ ਜੀ ਇੱਕ ਐਲਡਰ ਸਿਸਟਰ ਮੈਰਿਡ ਹੈ ਜੀ ਐਂਡ ਇੱਕ ਯੰਗਰ ਸਿਸਟਰ ਮੈਰਿਡ ਹੈ, both live in Canada। ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ।